ਤਾਂ ਬਈ ਆਪਾਂ ਖਰਗੋਸ਼ਾਂ ਨੂੰ ਆਲੂ ਤੇ ਖੀਰਾ ਤੇ ਰੋਟੀਆਂ ਪਾ ਤੀਆਂ ਗਾ। ਤੇ ਮੈਂ ਉਦੋਂ ਪਾਉਂਦੇ ਹੋਏ ਵੀਡੀਓ ਤਾਂ ਨਹੀਂ ਬਣਾਈ ਗਈ ਆ, ਬੜਾ ਤੰਗ ਕਰੀ ਜਾਂਦੇ ਸੀਗੇ, ਵਿੱਚ ਹੀ ਜਾਈ ਜਾਂਦੇ ਸੀ ਖੁੱਡੇ ਦੇ। ਤੇ ਇਹਨਾਂ ਨੂੰ ਵੀ ਆਪਾਂ ਪਾ ਦਿੰਦੇ ਹਾਂ ਬੁਰਕੀਆਂ। ਤਾਂ ਬਈ ਖਰਗੋਸ਼ਾਂ ਤੇ ਕੁੱਕੜਾਂ ਦਾ ਸਾਰਾ ਕੰਮ ਨਿਬੜ ਗਿਆ ਹੈਗਾ। ਦਾਣਾ ਪਾਣੀ ਵੀ ਪਾਤਾ ਇਹਨਾਂ ਨੂੰ, ਇਹਨਾਂ ਨੂੰ ਫਲ ਫਰੂਟ ਵੀ ਪਾਤੇ ਹੈਗੇ, ਜਿਹੜਾ ਵੀ ਕੁਛ ਪਾਉਂਦੇ ਹੁੰਦੇ ਹੈਗੇ। ਤੇ ਹੁਣ ਆਪਾਂ ਪਿਆਉਣ ਲੱਗੇ ਹਾਂ ਬੱਕਰੀਆਂ ਨੂੰ ਪਾਣੀ। ਤੇ ਹਜੇ ਤੇ ਪੱਠੇ ਹੀ ਖਾਈ ਜਾਂਦੀਆਂ ਮਾੜੇ ਮਾੜੇ। ਖੁਰਨੀ ਆਪਾਂ ਦੂਰ ਖਿੱਚ ਦਿੰਦੇ ਹੁੰਦੇ ਹਾਂ, ਡੇਗ ਦਿੰਦੀਆਂ ਗਾ। ਆਪਾਂ ਤੁਹਾਨੂੰ ਪਾਣੀ ਪਿਆ ਕੇ ਮਿਲਦੇ ਹਾਂ। ਤਾਂ ਬਈ ਆਪਾਂ ਹੁਣ ਦੁਬਾਰਾ ਤੋਂ ਪਾਣੀ ਭਰ ਕੇ ਲਿਆਏ ਆਂਗੇ। ਜਦੋਂ ਪਹਿਲਾਂ ਭਰਿਆ ਸੀਗਾ ਉਦੋਂ ਡੋਲਤਾ ਸੀਗਾ। ਉਹ ਚੁੱਭਣ ਲੱਗ ਗਏ ਸੀ ਬੱਕਰੇ, ਬੱਕਰਾ ਤੇ ਪੱਠ ਤੇ ਪਾਣੀ ਪੀ ਜਾਂਦੀਆਂ। ਤੇ ਨਾਲੇ ਮੈਂ ਤੁਹਾਨੂੰ ਇੱਕ ਹੋਰ ਦੱਸਣੀ ਸੀਗੀ, ਜਿਹੜੀ ਆਪਣੇ ਘਰੇ ਬਿੱਲੀ ਸੂਈ ਸੀਗੀ, ਉਹ ਬੱਚੇ ਲੈ ਲੈ ਗਈ ਹੈਗੀ ਵੀ, ਕਿਉਂਕਿ ਬਿੱਲੀ ਸੱਤ ਥਾਵਾਂ ਬਦਲਦੀ ਹੁੰਦੀ ਆ। ਵੈਸੇ ਪੱਕਾ ਮੈਂ ਵੀ ਨਹੀਂ ਕਹਿ ਸਕਦਾ ਗਾ, ਸੁਣਿਆ ਹੈਗਾ। ਤਾਂ ਆਹੀ ਸੀ ਅੱਜ ਦਾ ਵਲੋਗ, ਤੇ ਮਿਲਦਾ ਤੁਹਾਨੂੰ ਅਗਲੀ ਵੀਡੀਓ ਚ। ਬਾਏ ਦੋਸਤੋ।